Ripin Khushi Punjabi travel couple, ਇਹ ਉਹਨਾਂ ਦਾ ਘਰ।
ਮੈਂ ਬਾਪੂ ਜੀ ਤੋਂ ਪੁੱਛਿਆ ਸੀਗਾ ਕਿ ਰਿਪਨ ਹੋਰੇ ਕਦੋਂ ਕੁ ਆਉਣਾ ਹੈ ਰਿਪਨ ਹੋਰਾਂ ਨੇ, ਤੇ ਇਹ ਕਹਿੰਦੇ।
ਹਾਂ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ ਇੱਕ ਹੋਰ ਬਲੌਗ ਦੇ ਵਿੱਚ। ਆਪਾਂ ਚੱਲੇ ਸੀ ਨੌਵੀਂ ਪਾਤਸ਼ਾਹੀ ਸਾਹਿਬ ਦੇ Gurdwara sahib, ਤੇ ਨਾਲ ਹੀ ਆਪਣੇ ਪਿੰਡ ਪੈ ਜਾਂਦਾ, ਇੱਥੇ ਪੰਧੇਰ ਪਿੰਡ ਹੈ। ਤੇ ਬਲੌਗ ਨਾਲ ਅਖੀਰ ਤੱਕ ਬਣੇ ਰਹੋ। ਗੁਰਫਤਿਹ ਹੋ ਗਿਆ ਤਿਆਰ, ਇਹ ਕਹਿੰਦਾ ਮੈਨੂੰ ਵੀ ਮੱਥਾ ਟਿਕਾ ਕੇ ਲਿਆਓ, ਮੈਂ ਵੀ ਮੱਥਾ ਟੇਕਣਾਗਾ। ਚੱਲੀਏ, ਚਲੋ। ਲਓ ਜੀ, ਅਸੀਂ ਆ ਗਏ ਸੀ Gurdwara sahib, ਤੇ ਇਹ Gurdwara sahib ਦਾ ਇਹ ਗੇਟ ਹੁਣ ਬੰਦ ਕਰਿਆ ਪਿਆ, ਉਧਰ ਦੀ ਨਵਾਂ ਗੇਟ ਬਣਾਤਾ।
ਪਾਪਾ ਦੇਖੀ ਉੱਪਰ ਲਿਖੇ ਨੇ।
ਇਹ Gurdwara sahib ਦਾ ਇਤਿਹਾਸ ਲਿਖਿਆ ਹੋਇਆ ਹੈ। ਵਾਹਿਗੁਰੂ ਵਾਹਿਗੁਰੂ। ਇੱਕ ਮੈਂ ਪਹਿਲਾਂ ਹੀ ਬਲੌਗ ਬਣਾਇਆ ਸੀ Gurdwara sahib ਦਾ, ਉਹਦੇ ਵਿੱਚ ਮੈਂ ਸਾਰਾ ਇਤਿਹਾਸ ਦੱਸਿਆ ਹੋਇਆ Gurdwara sahib ਦਾ।
ਬੜੇ ਜਾਂਦੇ।
ਮੱਥਾ ਟੇਕ ਕੇ ਫਿਰ ਮੈਂ ਤੇਰੀ ਵੀਡੀਓ ਬਣਾ ਲਾਂ।
ਉਹ ਸਾਹਮਣੇ ਆ ਗਿਆ ਆਪਣੇ ਪਿੰਡ ਦਾ ਬੱਸ ਸਟੈਂਡ ਤੇ ਇੱਧਰ ਆਪਣੇ ਆ ਬਾਬੇ ਹੋਰੀ ਬਜ਼ੁਰਗ, ਇਹ ਬੈਠੇ ਰਹਿੰਦੇ ਨੇ ਇੱਥੇ। ਆਹ ਤਖਤ ਪੋਸ ਪਿਆ ਹੈਗਾ, ਇਹਦੇ ਉੱਤੇ ਬਹਿ ਜਾਂਦੇ ਨੇਗੇ ਕਿਉਂਕਿ ਇੱਥੇ ਹਵਾ ਹੁਵਾ ਵਧੀਆ ਚੱਲਦੀ ਆ ਤੇ ਦਰਖਤ ਲੱਗੇ ਹੋਏ ਨੇਗੇ। ਆਏਂ ਗਾ ਦਰਖਤਾਂ ਦੀ ਤਾਂ ਛਾਂ ਏਸੀ ਨਾਲੋਂ ਵੀ ਵਧੀਆ ਹੈਗਾ। ਇਹ ਆਪਣੇ ਚਾਚੇ ਦਾ ਘਰ ਆ ਤੇ ਆ ਜੋ ਸਾਹਮਣੇ ਘਰ ਪਾ ਰਹੇ ਨੇਗੇ, ਇਹ ਜੋ ਮੁੰਡਾ ਮਤਲਬ ਕਿ ਬਲੌਗ ਬਣਾਉਂਦਾ ਗਾ, Ripin Khushi Punjabi travel couple, ਇਹ ਉਹਨਾਂ ਦਾ ਘਰ ਹੈਗਾ, ਉਹ ਬਣਾ ਰਹੇ ਨੇ ਘਰ ਇੱਥੇ।
ਮੈਂ ਬਾਪੂ ਜੀ ਤੋਂ ਪੁੱਛਿਆ ਸੀਗਾ ਕਿ ਰਿਪਨ ਹੋਰੇ ਕਦੋਂ ਕੁ ਆਉਣਾ ਹੈ ਰਿਪਨ ਹੋਰਾਂ ਨੇ, ਤੇ ਇਹ ਕਹਿੰਦੇ ਵੀ ਹਜੇ ਉਹ ਕਿਸੇ ਕੰਟਰੀ 'ਚ ਗਏ ਹੋਏ ਨੇਗੇ, ਵੀ ਉਹਨਾਂ ਨੂੰ ਹਜੇ ਟਾਈਮ ਲੱਗ ਜੂਗਾ ਆਉਣ 'ਚ।
ਹਾਂ ਜੀ। ਇਹ ਆ ਗਿਆ ਪਿੰਡ ਕਾਲੇ ਕੇ ਦਾ ਬੱਸ ਸਟੈਂਡ। ਮੈਂ ਇੱਥੇ ਬੈਠਾ ਸੀਗਾ, ਮੰਮੀ ਦੀ ਵੇਟ ਕਰ ਰਿਹਾ ਸੀਗਾ। ਫਿਰ ਆ ਗਏ ਆਪਾਂ ਬਿਜਲੀ ਘਰ 'ਚ, ਗ੍ਰਿਡ 'ਚ। ਆ ਇੱਧਰ ਕਿੱਡਾ ਜਗਾੜਮੈਂਟ ਹੈ, ਕਮਾਲ ਆ ਨਾ, ਕੀ ਕੁਛ ਚੀਜ਼ਾਂ ਲਾਈਆਂ ਹੋਈਆਂ ਨੇਗੀਆਂ, ਕਿੰਨੀਆਂ ਤਾਰਾਂ ਤੱਪੇ ਨੇ। 22 KV sub station Dhanaula. ਤੇ ਇੱਥੇ ਥੋੜਾ ਜਿਹਾ ਕੰਮ ਹੋਰ ਸੀ ਅੱਜ। ਆ ਗਈ ਸਾਡੇ ਪਿੰਡ ਵਾਲੀ ਨਹਿਰ ਆ ਤੇ ਜਿਹੜਾ ਉਹ ਪੁਰਾਣਾ ਪੁਲ ਹੈਗਾ,
ਉਹ ਪੁਲ ਅੰਗਰੇਜ਼ਾਂ ਦੇ ਟਾਈਮ ਦਾ ਬਣਿਆ ਹੋਇਆ ਹੈਗਾ। ਫਿਰ ਇਹ ਤੋਂ ਬਾਅਦ ਇੱਧਰ ਨਵਾਂ ਪੁਲ ਬਣਾਇਆ ਗਿਆ ਸੀ। ਦੇਖ ਲਓ, ਉਵੇਂ ਹੀ ਪਿਆ ਹਜੇ ਵੀ ਉਹ ਪੁਲ।
ਆਹ ਵੇਖੋ, ਦੋਨੇ ਪਾਸੇ ਦਰਖਤ ਲੱਗੇ, ਵਿਚਾਲੇ ਛਾਂ ਹੀ ਛਾਂ। ਉਹ ਜਿੱਥੋਂ ਅਸੀਂ ਆਏ ਆ ਰਾਹ 'ਚ ਲੰਘ ਕੇ ਬਿਲਕੁਲ ਛਾਂ ਨਹੀਂ ਸੀਗੀ। ਆਹ ਚੀਜ਼ ਵਧੀਆ ਯਾਰ, ਦਰਖਤ ਤਾਂ ਵੱਧ ਤੋਂ ਵੱਧ ਲਾਉਣੇ ਚਾਹੀਦੇ ਨੇ, ਨਾ ਇਹਨਾਂ ਨੂੰ ਪੱਟਣਾ ਚਾਹੀਦਾ। ਸੱਚ ਸਾਡੇ ਬਾਕੀ ਸਰਕਾਰ ਨੇ ਇੱਕ ਵਧੀਆ ਉਪਰਾਲਾ ਕੀਤਾ ਹੈਗਾ ਤੇ ਸਰਕਾਰ ਫ੍ਰੀ ਦੇ ਵਿੱਚ ਦਰਖਤ ਲਗਾ ਰਹੀ ਹੈ, ਚਾਹੇ ਕੋਈ ਵੀ ਜਾ ਕੇ ਪਿੰਡ ਚੋਂ ਦਰਖਤ ਲਿਆ ਕੇ ਲਾ ਸਕਦਾ ਹੈਗਾ, ਚਾਹੇ ਆਪਣੇ ਘਰੇ ਚਾਹੇ ਖੇਤ ਖੂਤ। ਮੈਂ ਵੀ ਲਾਉਂਗਾ। ਬਸ ਆਪਾਂ ਆਟੋਮੈਟਿਕ ਲਾ ਕੇ ਨੱਕੇ ਨੁੱਕੇ ਕਰ ਜਾਣੇ ਆ, ਜੇ ਆ ਗਈ ਆਪੇ ਪਾਣੀ ਪਾਈ ਜੂਗਾ। ਦੋ ਖੱਤਿਆਂ 'ਚ ਕਰ ਜਾਂਗੇ। ਅਜੇ ਤਾਂ ਪਾਣੀ ਠੀਕ ਲੱਗਦਾ, ਉਹ ਸਿਰੇ ਵਾਲੇ ਖੱਤੇ ਦੇਖ ਲੈਣੇ ਦੋਨੇ, ਫਿਰ ਉਹਨਾਂ ਦੇ ਵਿੱਚ ਕਰ ਜਾਂਗੇ। ਬਾਕੀ ਫਿਰ ਸ਼ਾਮ ਨੂੰ ਆ ਕੇ ਇਹਦੇ ਵਿੱਚ ਦੇਖ ਲਾਂਗੇ ਜੇ ਲਾਈਟ ਆ ਗਈ, ਜੇ ਨਾ ਆਈ ਤਾਂ ਕੀ ਕਹਿਣਾ ਹੈਗਾ।
ਆ ਸਰਕਾਰ ਨੇ ਹੁਣ ਪਿੰਡੋਂ ਪਿੰਡ ਬੂਟੇ ਲਵਾਉਣੇ ਸ਼ੁਰੂ ਕਰ ਦਿੱਤੇ ਆ। ਕੱਲ ਆਪਣੇ ਉਰੇ ਲਾ ਕੇ ਗਏ ਹੈਗੇ ਸੂਏ ਦੇ ਕਿਨਾਰੇ। ਆਹ ਵੇਖੋ, ਕਾਫੀ ਬੂਟੇ ਲਾਏ ਹੈਗੇ। ਚਲੋ ਹੁਣ ਬੂਟੇ ਲਾ ਤਾਂ ਦਿੱਤੇ, ਬਸ ਇਹਦਾ ਲੋਕ ਨਾ ਪਾਣੀ ਪਾਉਣ ਦਾ ਧਿਆਨ ਨਹੀਂ ਰੱਖਦੇ, ਲਾ ਤਾਂ ਦਿੰਦੇ ਹੈਗੇ। ਜੇ ਪਾਣੀ ਪੂਣੀ ਵਧੀਆ ਪੈਂਦਾ ਰਹੇ ਤਾਂ ਵਧੀਆ ਗੱਲ ਹੈਗੀ।